ਦਾ ਅੱਜ ਬਣਿਆ ਏ ਰੱਬ ਦੇ ਘਰ ਦਾ। ਉਹ ਪਰੀਆਂ ਮੰਗਣ ਆਇਆ ਰਵਿਦਾਸੀਓ, ਜਨਮ ਦਿਹਾੜਾ ਆਇਆ।
ਸਤਿਗੁਰੂ ਰਵਿਦਾਸ ਸ਼ਕਤੀ, ਸਤਿਗੁਰੂ ਰਵਿਦਾਸ ਜੋਤ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਕਹਿੰਦੇ ਜਾਂਦਾ ਵਿਰਥਾ ਨਹੀਂ ਬੋਲ ਫਕੀਰਾਂ ਦਾ, ਜਾਂਦਾ ਵਿਰਥਾ ਨਹੀਂ ਬੋਲ ਫਕੀਰਾਂ ਦਾ, ਜਿਹੜਾ ਨਾਲ ਤਕਦੀਰਾਂ ਦੇ ਜੁੜ ਜਾਂਦਾ। ਫੇਰਾ ਹੁੰਦਾ ਸਬੱਬੀ ਜੋਗੀਆਂ ਦਾ, ਜੋਗੀ ਅਲਖ ਜਗਾ ਕੇ ਮੁੜ ਜਾਂਦਾ। ਦਾਤਾ ਕਰੇ ਜੇ ਨਜ਼ਰ ਕਰਮ ਵਾਲੀ, ਦੁੱਖ ਪਾਣੀ ਦੇ ਵਾਂਗਰਾਂ ਕੁੜ ਜਾਂਦਾ। ਕਦੇ ਖਾਲੀ ਫਕੀਰ ਵੀ ਮੋੜੀਏ ਨਾ, ਰੱਬ ਘਰ ਆਇਆ ਕਈ ਵਾਰੀ ਮੁੜ ਜਾਂਦਾ, ਰੱਬ ਘਰ ਆਇਆ ਕਈ ਵਾਰੀ ਮੁੜ ਜਾਂਦਾ। ਸੋ ਵਿਸ਼ਾਲ ਭਾਜੀ ਉਹਨਾਂ ਦੇ ਗ੍ਰਹਿ ਵਿਖੇ ਸ਼ਬਦ ਚੌਕੀ ਜੋ ਕਰਵਾਈ ਗਈ ਹੈ, ਸਮੂਹ ਪਿੰਡ ਨੂੰ ਜੀ ਆਇਆਂ ਨੂੰ ਸਭ ਨੂੰ ਵਿਸ਼ਾਲ ਭਾਜੀ ਉਹਨਾਂ ਵੱਲੋਂ ਔਰ ਸਤਿਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਬ੍ਰਹਮਪੁਰੀ ਪਿੰਡ ਵੱਲੋਂ ਇਹਨਾਂ ਦਾ ਨਿੱਘਾ ਬਹੁਤ ਮਾਣ ਹੈ ਜੀ ਸਾਨੂੰ ਸਾਰਿਆਂ ਨੂੰ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਚੁੱਪ ਕਰੋ ਸਾਰੇ ਨਿਆਣੇ, ਹੱਸੋ ਨਾ, ਚੁੱਪ ਕਰੋ।
ਚਮੜੇ ਦੀ ਨਿੰਦਿਆ ਕਰਨ ਵਾਲਿਓ ਸੋਚ ਕੇ ਵੇਖੋ ਜੀ, ਚਮੜੇ ਦਾ ਹੀ ਰੱਬ ਨੇ ਹਰ ਇੱਕ ਜਿਸਮ ਬਣਾਇਆ ਏ। ਹੱਡੀਆਂ ਦਾ ਇਹ ਪਿੰਜਰ ਉਂਝ ਡਰਾਉਣਾ ਹੀ ਲੱਗਣਾ ਸੀ, ਚਮੜੇ ਦਾ ਹੀ ਤਨ ਆਪਣੇ ਤੇ ਕੱਪੜਾ ਪਾਇਆ ਏ। ਚਮੜੇ ਦੀ ਨਿੰਦਿਆ ਕਰਨ ਵਾਲਿਓ ਸੋਚ ਕੇ ਵੇਖੋ ਜੀ, ਚਮੜੇ ਦਾ ਹੀ ਰੱਬ ਨੇ ਹਰ ਇੱਕ ਜਿਸਮ ਬਣਾਇਆ ਏ, ਚਮੜੇ ਦਾ ਹੀ ਰੱਬ ਨੇ ਹਰ ਇੱਕ ਜਿਸਮ ਬਣਾਇਆ ਏ। ਬੋਲਣ ਲਈ ਜ਼ੁਬਾਨ ਵੀ ਚਮੜੇ ਦੀ ਹੀ ਬਖਸ਼ੀ ਏ, ਬੋਲਣ ਲਈ ਜ਼ੁਬਾਨ ਵੀ ਚਮੜੇ ਦੀ ਹੀ ਬਖਸ਼ੀ ਏ। ਸੀਨਾ ਚੀਰ ਕੇ ਜੰਜੂ ਕੱਢੇ ਵੇਖੋ ਕਿੱਡੀ ਸ਼ਕਤੀ ਏ। ਬੋਲਣ ਲਈ ਜ਼ੁਬਾਨ ਵੀ ਚਮੜੇ ਦੀ ਹੀ ਬਖਸ਼ੀ ਏ, ਸੀਨਾ ਚੀਰ ਕੇ ਜੰਜੂ ਕੱਢੇ ਵੇਖੋ ਕਿੱਡੀ ਸ਼ਕਤੀ ਏ। ਇੱਕ ਦਮੜੀ ਭੇਟਾ ਕੀਤੀ ਜਰਾ ਸੋਚ ਕੇ ਦੇਖੋ ਜੀ, ਇੱਕ ਦਮੜੀ ਭੇਟਾ ਕੀਤੀ ਜਰਾ ਸੋਚ ਕੇ ਦੇਖੋ ਜੀ, ਚਮੜੇ ਦੇ ਹੀ ਹੱਥ ਸੋਨੇ ਦਾ ਕੰਗਣ ਫੜਾਇਆ ਏ, ਚਮੜੇ ਦੇ ਹੀ ਹੱਥ ਸੋਨੇ ਦਾ ਕੰਗਣ ਫੜਾਇਆ ਏ। ਚਮੜੇ ਦੀ ਨਿੰਦਿਆ ਕਰਨ ਵਾਲਿਓ ਸੋਚ ਕੇ ਵੇਖੋ, ਚਮੜੇ ਦਾ ਹੀ ਰੱਬ ਨੇ ਹਰ ਇੱਕ ਜਿਸਮ ਬਣਾਇਆ ਏ। ਯੋ ਬੋਲੇ ਸੋ ਨਿਰਭੈ
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ। ਦਾਸ ਮਹਾਰਾਜ ਕੀ ਜੈ। ਸਾਹਿਲ ਜੀ।
ਨਾਮ ਤੇਰੋ ਆਰਤੀ ਭਜਨੋ ਮੁਰਾਰੇ, ਹਰਿ ਕੇ ਨਾਮ ਬਿਨ ਦੂਜੇ ਸਗਲ ਪਸਾਰੇ। ਨਾਮ ਤੇਰੋ ਆਰਤੀ ਭਜਨੋ ਮੁਰਾਰੇ, ਹਰਿ ਕੇ ਨਾਮ ਬਿਨ ਦੂਜੇ ਸਗਲ ਪਸਾਰੇ। ਨਾਮ ਤੇਰੋ ਆਰਤਨੋ, ਨਾਮ ਤੇਰੋ ਮੁਰਸਾ, ਨਾਮ ਤੇਰੋ ਲੇਖਰੋ ਲੈ ਨਾਮ ਤੇਰੋ ਅੰਬਰੋ, ਨਾਮ ਤੇਰੋ ਚੰਦਰੋ, ਨਾਮ ਤੇਰੋ ਅੰਬਰਾ, ਨਾਮ ਤੇਰੋ ਚੰਦਰੋ। ਜਗ ਜਪੇ ਨਾਮ ਲੈ ਤੁਝ ਕੀ ਸੋ ਜਾਏ। ਨਾਮ ਤੇਰੋ ਆਰਤੀ ਜੋਤ ਲਗਾਈ, ਨਾਮ ਤੇਰੋ ਕੀ ਜੋਤ ਲਗਾਈ। ਭਇਓ ਪਿਆਰੋ ਪਵਨ ਸਗਲਾਰੇ। ਨਾਮ ਤੇਰੋ ਆਰਤੀ ਵਚਨ ਮੁਰਾਰੇ, ਹਰਿ ਕੇ ਨਾਮ ਦੇ ਸਗਲ ਪਸਾਰੇ। ਨਾਮ ਤੇਰੋ ਧਾਗਾ, ਨਾਮ ਪੂਰਨ ਵਾਲਾ, ਨਾਮ ਤੇਰੋ ਧਾਗਾ, ਨਾਮ ਪੂਰਨ ਵਾਲਾ। ਹਾਰੇ ਅਖਾਰੇ ਸਗਲ ਤੁਮਾਰੇ।
ਤੇਰੋ ਕੀਆ ਤੁਝੀ ਆਇਆ ਕਿਉ, ਤੇਰੋ ਕੀਆ ਤੁਝੀ ਆਇਆ ਕਿਉ, ਨਾਮ ਤੇਰਾ ਤੂੰ ਹੀ ਕਵਲ ਢੁਲਾਏ। ਨਾਮ ਤੇਰੋ ਆਰਤੀ ਮਗਨ ਮੁਰਾਰੇ, ਹਰਿ ਕੇ ਨਾਮ ਬਿਨ ਤੁਝੇ ਸਗਲ ਪਸਾਰੇ। ਸਾਥੀ ਅਠਾਇ ਸੱਚੇ ਚਾਰੇ ਖਾਣੀ, ਸਾਥੀ ਅਠਾਇ ਸੱਚੇ ਚਾਰੇ ਖਾਣੀ। ਤੇਰੇ ਅੰਮ੍ਰਿਤ ਹੈ ਸਗਲ ਸੰਸਾਰੇ। ਨਾਮ ਤੇਰੋ ਆਰਤੀ ਮਜਨੂ ਮੁਰਾਰੇ, ਹਰਿ ਕੇ ਨਾਮ ਬਿਨ ਤੁਝੇ ਸਗਲ ਪਸਾਰੇ। ਜੈ ਰਵਿਦਾਸ ਨਾਮ ਤੇਰੋ ਆਰਤੀ, ਜੈ ਰਵਿਦਾਸ ਨਾਮ ਤੇਰੋ ਆਰਤੀ। ਸਤਨਾਮ ਹੈ ਹਰ ਭੋਗ ਤੁਹਾਰੇ। ਨਾਮ ਤੇਰੋ ਆਰਤੀ ਮਜਨੂ ਮੁਰਾਰੇ, ਹਰਿ ਕੇ ਨਾਮ ਬਿਨ ਤੁਝੇ ਸਗਲ ਪਸਾਰੇ। ਜੋ ਬੋਲੇ ਸੋ ਨਿਰਭੈ।
ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਕੱਲ ਦੀ ਚੌਂਕੀ ਰਾਤ ਦੀ ਵਿਸ਼ਲੇ ਅੰਕਲ ਕੇ ਘਰ ਸੱਤ ਕੁ ਵਜੇ ਸਾਰੀ ਸੰਗਤ ਨੇ ਇਸੇ ਤਰ੍ਹਾਂ ਹੀ ਪਹੁੰਚਣਾ ਹੈ। ਸੋ ਉਹਨਾਂ ਦੇ ਪਰਿਵਾਰ ਵੱਲੋਂ ਗੁਰੂ ਘਰ ਦੀ ਚੌਂਕੀ ਲਗਵਾਈ ਜਾਏਗੀ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਰਵਿਦਾਸ ਸ਼ਕਤੀ। ਪਾਲਕੀ ਚੱਲਣ ਤੋਂ ਬਾਹਰ ਰੁਕ ਜਾਓ ਭਾਜੀ।
ਮੈਂ ਕਿਹਾ ਜਾਤੇ ਸਾਡੇ ਬਾਅਦ ਸਾਡੇ ਵਾਰੀ ਆਉਣੀ, ਜਾਤੇ ਮੇਰਾ ਗਾਣਾ ਖਰਾਬ ਹੋ ਜਾਣਾ।
ਸਾਡੀ ਪਤਾ ਕਿੰਨੀ ਵਧੀਆ ਗਾਣੀ ਮੇਰੀ ਭੈਣ।
ਖੱਟ ਕੇ ਲਿਆਂਦੇ ਛੋਲੇ, ਵਾਰੀ ਵਾਰੀ ਪਾਸੀ ਖੱਟ ਗਿਆ ਸੀ, ਖੱਟ ਕੇ ਲਿਆਂਦੇ ਛੋਲੇ। ਬੋਲਣਾ ਤੇਰਾ ਬੋਲੇ, ਬੋਲਣਾ ਤੇਰਾ ਬੋਲੇ।
ਹਾਂਜੀ, ਕੀ ਕਹਿੰਦਾ?
ਨੂਰੀ ਨੂਰੀ ਅੱਖੀਆਂ ਨੇ ਮੇਰੇ ਵੱਲ ਵੇਖਿਆ, ਨੂਰੀ ਨੂਰੀ ਅੱਖੀਆਂ ਨੇ ਮੇਰੇ ਵੱਲ ਵੇਖਿਆ, ਮਨ ਮੇਰਾ ਚੜਿਆ ਨੀ ਮੈਨੂੰ ਨਸ਼ਾ ਨਾਮ ਦਾ, ਚੜਿਆ ਨੀ ਮੈਨੂੰ ਨਸ਼ਾ ਨਾਮ ਦਾ, ਚੜਿਆ ਨੀ ਮੈਨੂੰ ਨਸ਼ਾ ਨਾਮ ਦਾ, ਚੜਿਆ ਨੀ ਮੈਨੂੰ ਨਸ਼ਾ ਨਾਮ ਦਾ। ਨੂਰੀ ਨੂਰੀ ਅੱਖੀਆਂ ਨੇ ਮੇਰੇ ਵੱਲ ਵੇਖਿਆ, ਨੂਰੀ ਨੂਰੀ ਅੱਖੀਆਂ ਨੇ ਮੇਰੇ ਵੱਲ ਵੇਖਿਆ, ਮਨ ਮਨ ਮੇਰਾ ਚੜਿਆ ਨੀ ਮੈਨੂੰ ਨਸ਼ਾ ਨਾਮ ਦਾ, ਚੜਿਆ ਨੀ ਮੈਨੂੰ ਨਸ਼ਾ
ਵਿਸ਼ਾਲ ਪੀ ਲਈ ਪਟਨਾ ਚੜ ਗਈ।
ਵੇੜੇ ਕਲਸਾਂ ਦੇ ਆ ਨੂਰ ਖੰਡਾਇਆ ਏ।
ਗੁਰੂ ਰਵਿਦਾਸ ਨੇ, ਗੁਰੂ ਰਵਿਦਾਸ ਨੇ, ਰਵਿਦਾਸੀਆਂ ਨੇ।